ਲੋਕ ਸਭਾ ਚੋਣਾਂ ਨੂੰ ਵੇਖਦਿਆਂ ਹੋਇਆਂ ਅਕਾਲੀ ਦਲ ਪਾਰਟੀ ਵੱਲੋਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਵੱਖ-ਵੱਖ ਅਹੁਦੇ ਦੇ ਕੇ ਨਵਾਜਿਆ ਜਾ ਰਿਹਾ ਹੈ, ਜਿਸ ਦੇ ਤਹਿਤ nabha ਦੇ ਸੀਨੀਅਰ ਟਕਸਾਲੀ ਅਕਾਲੀ ਆਗੂ ਜਗਜੀਤ ਸਿੰਘ ਖੋਖ ਨੂੰ ਪਾਰਟੀ ਪ੍ਰਧਾਨ sukhbir singh badal ਵੱਲੋਂ ਜਨਰਲ ਕੌਂਸਲ ਦਾ ਮੈਂਬਰ ਨਿਯੁਕਤ ਕੀਤਾ ਗਿਆ। ਅਹੁਦਾ ਮਿਲਣ ਤੋਂ ਬਾਅਦ shiromani akali dal ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੱਲੋਂ ਸਿਰੋਪਾ ਪਾ ਕੇ ਜਗਜੀਤ ਸਿੰਘ ਖੋਖ ਨੂੰ ਵਧਾਈ ਦਿੱਤੀ ਗਈ। ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ maharani parneet kaur ਦੇ ਵਿਰੋਧ ਉੱਤੇ ਬੋਲਦਿਆਂ ਕਿਹਾ ਕਿ ਸੱਤਾ, ਮਾਨ ਸਨਮਾਨ ਭੋਗ ਕੇ ਹੁਣ ਬੀਜੇਪੀ ਦੇ ਵਿੱਚ ਮਹਾਰਾਣੀ ਸ਼ਾਮਲ ਹੋ ਕੇ ਚੋਣ ਲੜ ਰਹੀ ਹੈ, ਜਦੋਂ ਕਿ ਕਾਂਗਰਸ ਦੇ ਵਿੱਚ ਰਹਿ ਕੇ ਇਹ ਬੀਜੇਪੀ ਦਾ ਵਿਰੋਧ ਕਰਦੇ ਸਨ।
ਬਹੁਤ ਧੰਨਵਾਦ ਕਰਦਾ ਮੈਂ ਪਹਿਲਾਂ ਸਰਦਾਰ sukhbir singh badal ਸਾਹਿਬ ਦਾ ਤੇ shiromani akali dal ਦੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਵੱਡੀ ਕਿਰਪਾ ਕੀਤੀ। ਮੇਰੇ ਹਲਕੇ ਦੇ ਵਿੱਚ ਸਾਰੇ ਜਿਹੜੇ ਮੋਹਤਬਰ ਸੱਜਣ ਨੇ, ਉਹਨਾਂ ਨੂੰ ਬਹੁਤ ਵੱਡੇ ਮਾਣ ਔਰ ਸਨਮਾਨ ਦੇ ਕੇ ਉਹਨਾਂ ਨੇ ਸਾਨੂੰ ਧੰਨਤਾ ਦਾ ਭਾਗੀ ਕੀਤਾ। ਸੋ ਜਗਜੀਤ ਸਿੰਘ ਖੋਖ ਜੀ ਨੂੰ ਜਨਰਲ ਕੌਂਸਲ ਦਾ ਮੈਂਬਰ ਬਣਾਇਆ ਗਿਆ। ਸੋ ਇਹਦੇ ਨਾਲ shiromani akali dal ਦੇ ਜਿਹੜੇ ਵਰਕਰ ਦਾ ਮਾਣ ਵੱਧਦਾ ਹੈ, shiromani akali dal ਦੇ ਲੀਡਰਾਂ ਦਾ ਮਾਣ ਵੱਧਦਾ, ਕਿਉਂਕਿ ਸਰਦਾਰ ਜਗਜੀਤ ਸਿੰਘ ਖੋਖ ਹੋਣੀ ਪਿਛਲੇ 40 ਸਾਲਾਂ ਤੋਂ shiromani akali dal ਦੀ ਸੇਵਾ ਕਰਦੇ ਆ ਰਹੇ ਨੇ। ਸੋ ਮਾਣ ਵੱਧਦਾ ਇਸ ਦੇ ਨਾਲ ਤੇ shiromani akali dal ਦੇ ਵਰਕਰਾਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਹੈ ਕਿ ਕੰਮ ਕਰਨ ਦਾ ਸ਼ੌਕ ਪੈਦਾ ਹੁੰਦਾ ਹੈ। ਸੋ ਮੈਂ ਸਮਝਦਾ ਕਿ ਜਦੋਂ ਕਿਸੇ ਵਰਕਰ ਨੂੰ ਮਾਣ ਮਿਲਦਾ ਤਾਂ ਮਾਣ ਮਹਿਸੂਸ ਹੁੰਦਾ, ਸਾਰੇ ਲੋਕ ਮਾਣ ਮਹਿਸੂਸ ਕਰਦੇ ਆ। ਸੋ ਅੱਜ ਮੈਂ ਆਪਣੇ ਵੱਲੋਂ, shiromani akali dal ਦੇ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਜਗਜੀਤ ਸਿੰਘ ਖੋਖ ਉਹਨਾਂ ਨੂੰ ਵਧਾਈ ਦਿੰਦਾ ਹਾਂ। maharani parneet kaur ਦਾ ਵਿਰੋਧ ਹੋਣਾ ਸੁਭਾਵਿਕ ਸੀਗਾ, ਕਿਉਂਕਿ maharani parneet kaur ਪਿਛਲੇ ਸਮੇਂ ਦੇ ਵਿੱਚ ਪਟਿਆਲੇ ਦੇ ਵਿੱਚੋਂ ਮੁੱਖ ਮੰਤਰੀ ਦੀ ਕੁਰਸੀ 'ਤੇ ਰਹੇ ਨੇ। ਉਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ 'ਤੇ ਰਹਿੰਦੇ ਹੋਏ ਪੰਜਾਬ ਨਾਲ ਕੋਈ ਬਹੁਤਾ ਭਲਾ ਨਹੀਂ ਕੀਤਾ। ਪੰਜਾਬ ਨੂੰ ਬਰਬਾਦੀ 'ਚ ਧਕੇਲਣ ਵਾਸਤੇ ਜਿਹੜਾ ਕਿ maharani parneet kaur ਦੇ ਘਰ ਦਾ ਵੱਡਾ ਰੋਲ ਰਿਹਾ, ਕਿਉਂਕਿ ਜਦੋਂ ਸਰਕਾਰ ਬਣਨੀ ਸੀਗੀ, ਪਹਿਲਾਂ shiromani akali dal ਦੀ ਸਰਕਾਰ ਸੀਗੀ ਤੇ ਆਪ ਵਾਲੇ ਲੋਕ ਇਕੱਠੇ ਹੋ ਕੇ ਤੇ ਇਹਦੇ ਸਾਰੇ ਕਾਂਗਰਸ ਵਾਲੇ ਲੋਕ ਇਕੱਠੇ ਹੋ ਕੇ ਇਹਨਾਂ ਨੇ ਵਿਰੋਧੀਆਂ ਨੇ ਬਹੁਤ ਵੱਡੇ ਵੱਡੇ ਵਿਰੋਧ ਕੀਤੇ ਔਰ ਬਹੁਤ ਵੱਡੇ ਵੱਡੇ ਇਲਜ਼ਾਮ ਲਗਾਏ ਸੀਗੇ। ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਮੌਕਾ ਆਇਆ ਤੇ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਵਿੱਚ ਜਿਹੜੀਆਂ ਨਸ਼ੇ ਵਰਗੀਆਂ ਕੋਹੜ ਹੈ, ਇਹ 48 ਘੰਟਿਆਂ 'ਚ, ਇੱਕ ਮਹੀਨੇ 'ਚ ਖਤਮ ਕਰ ਦੂੰਗਾ। ਸੋ ਜਿਹੜਾ ਝੂਠ ਜਿਹੜਾ ਹੁੰਦਾ, ਝੂਠੀ ਸਹੁੰ ਚੱਕਣੀ ਜਿਹੜੀ ਹੁੰਦੀ ਹੈ, ਉਸ ਅਕਾਲ ਪੁਰਖ ਦੇ ਘਰ 'ਚੋਂ ਕਦੇ ਮਨਜ਼ੂਰ ਨਹੀਂ ਹੁੰਦੀ। ਤੇ ਉਹਨਾਂ ਦਾ ਲੱਕ ਟੁੱਟਿਆ, ਲੱਕ ਟੁੱਟਿਆ। ਜਿਹੜੇ ਪਹਿਲਾਂ ਭੰਡਦੇ ਸੀਗੇ ਆਮ ਆਦਮੀ ਦੀ ਸਰਕਾਰਾਂ ਨੂੰ, ਦੂਜੀਆਂ ਆਮ ਆਦਮੀ ਭੰਡਦਾ ਰਿਹਾ ਅਕਾਲੀ ਦਲ ਨੂੰ, ਇਹ ਦੋਵੇਂ ਲੋਕਾਂ ਨੇ ਝੂਠ ਬੋਲਿਆ। ਤੁਸੀਂ ਦੇਖੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਰਿਹਾ ਤੇ ਪੰਜਾਬ ਦੇ ਵਿੱਚ ਜੰਗਲ ਦਾ ਰਾਜ ਰਿਹਾ। 7 ਸਾਲ ਹੋ ਗਏ, 2 ਸਾਲ ਆਮ ਆਦਮੀ ਸਰਕਾਰ ਬਣੀ ਨੂੰ ਹੋ ਗਏ, ਇਹਨਾਂ ਨੇ ਵੀ ਝੂਠੀਆਂ ਸਹੁੰਆਂ ਖਾ ਕੇ, ਲੋਕਾਂ ਨਾਲ ਫਰੇਬ ਕਰਕੇ, ਝੂਠ ਕਰਕੇ ਸਰਕਾਰ ਬਣਾਈ। ਸੋ ਅੱਜ ਜਿਹੜੀ ਮਹਾਰਾਣੀ ਹੈ, ਪਹਿਲਾਂ ਕਾਂਗਰਸ ਦੇ ਹੁੰਦੇ ਹੋਏ ਭੰਡਦੀ, ਕਾਂਗਰਸ ਦੇ ਵਿੱਚ ਜਦੋਂ ਸੀਗੀ ਉਦੋਂ ਬੀਜੇਪੀ ਨੂੰ ਭੰਡਦੀ ਸੀਗੀ, ਅੱਜ ਬੀਜੇਪੀ ਵਾਸਤੇ ਵੋਟਾਂ ਮੰਗਦੀ ਫਿਰਦੀ ਹੈ। ਸੋ ਇਹ ਸਮਝਦਾ ਕਿ ਬੀਜੇਪੀ ਦਾ ਵਿਰੋਧ ਹੋਣਾ ਸੁਭਾਵਿਕ ਹੈ ਕਿ ਬੀਜੇਪੀ ਨੇ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ, ਰਸਤੇ ਰੋਕ ਕੇ, ਕਿੱਲ ਗੱਡ ਕੇ, ਹੋਰ ਇਦਾਂ ਦੀਆਂ ਜਿਹੜੀਆਂ ਗੱਲਾਂ ਕੀਤੀਆਂ। ਪੰਜਾਬ ਦੇ ਲੋਕ ਜਿਹੜੇ ਸੀਗੇ, ਕਿਸਾਨ ਸੀਗੇ, ਸਿਰਫ ਆਪਣੀ ਗੱਲ ਕਹਿਣ ਵਾਸਤੇ ਜਾ ਰਹੇ ਸਨ ਦਿੱਲੀ, ਤੇ ਬੀਜੇਪੀ ਦੇ ਲੀਡਰਾਂ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਬੀਜੇਪੀ ਦੇ ਲੀਡਰਾਂ ਨੇ ਜਾ ਕੇ ਆਪਣੀ ਲੀਡਰਸ਼ਿਪ ਨੂੰ ਸਮਝਾਇਆ ਨਹੀਂ। ਜੇ ਉਹ ਗੱਲ ਕਰਨ ਆਉਣ ਆ ਰਹੇ ਨੇ ਤਾਂ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਅੱਜ ਵੋਟਰ ਦਾ ਰਾਜ ਹੈ, ਅੱਜ ਵੋਟਰ ਜਿਹੜਾ ਹੈਗਾ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ, ਗਲੀਆਂ 'ਚ ਨਹੀਂ ਵੜਨ ਦੇ ਰਿਹਾ। ਸੋ ਲੋਕ ਸੁਭਾਵਿਕ ਸੀਗਾ ਕਿ ਜਦੋਂ ਜਿਸ ਤਰ੍ਹਾਂ ਦਾ ਉਹਨਾਂ ਨੇ ਕੀਤਾ ਉਸ ਤਰ੍ਹਾਂ ਦਾ ਵੱਢਣਾ ਪੈਣਾ ਸੀ।
ਮੈਂ ਇਹ ਜ਼ਿੰਮੇਦਾਰ ਜਿਹੜੀ ਮੈਨੂੰ ਅੱਜ ਜ਼ਿੰਮੇਦਾਰ ਦਿੱਤੀ ਗਈ ਹੈ ਸਰਦਾਰ sukhbir singh badal ਵੱਲੋਂ, ਪ੍ਰਧਾਨ shiromani akali dal, ਉਹਨਾਂ ਦਾ, ਸਰਦਾਰ ਸਰਜੀਤ ਸਿੰਘ ਰੱਖੜਾ ਸਾਹਿਬ ਦਾ, ਖਾਸ ਕਰਕੇ ਸਾਡੇ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਦਾ, ਜਿਨ੍ਹਾਂ ਨੇ ਆਪਣਾ ਪੂਰਾ ਯੋਗਦਾਨ ਪਾ ਕੇ ਮੈਨੂੰ ਇਹ ਪੰਜਾਬ ਦਾ ਅਹੁਦਾ ਨਿਵਾਜਿਆ। ਪਹਿਲਾਂ ਮੈਂ ਬਲਾਕ ਪੱਧਰ 'ਤੇ ਪ੍ਰਧਾਨ ਰਿਹਾ ਜੀ, ਫਿਰ ਮੈਂ ਜ਼ਿਲ੍ਹੇ ਦੀਆਂ ਜ਼ਿੰਮੇਵਾਰੀਆਂ ਤੋਂ 4-5 ਛੇ ਵਾਰੀ ਸੀਨੀਅਰ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ shiromani akali dal ਦੀ ਕੀਤੀ ਹੈ। ਆਪਦੇ ਤਨਦੇਹੀ ਨਾਲ ਬਹੁਤ ਮਿਹਨਤ ਕੀਤੀ ਹੈ ਅਤੇ shiromani akali dal ਨੂੰ ਜਿੰਨੀ ਮੈਂ ਸੇਵਾ ਕਰ ਸਕਿਆ ਵੱਧ ਤੋਂ ਵੱਧ ਕੀਤੀ ਹੈ। ਅੱਗੇ ਤੋਂ ਵੀ ਮੈਂ ਪਾਰਟੀ ਹਾਈ ਕਮਾਂਡ ਨੂੰ, ਸਾਡੇ ਜਿਹੜੇ shiromani akali dal senior leadership ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਜ਼ਿੰਮੇਵਾਰੀ ਨੂੰ ਮੈਂ ਬਹੁਤ ਤਨਦੇਹੀ ਨਾਲ ਨਿਭਾਊਂਗਾ ਅਤੇ ਅਕਾਲੀ ਦਲ ਦੀ ਸੇਵਾ ਕਰੂੰਗਾ। ਮੈਂ ਇੱਕ ਹੋਰ ਵੀ ਦੱਸਣਾ ਚਾਹੁੰਦਾ, ਸਾਡਾ ਪਰਿਵਾਰ ਪੁਰਾਣਾ shiromani akali dal ਹੈ, ਪੁਰਾਣੇ ਸਮੇਂ ਤੋਂ ਚੱਲਦਾ ਰਿਹਾ ਹੈ। ਸਾਡੇ ਫਾਦਰ ਸਾਹਿਬ ਟੌਹੜਾ ਸਾਹਿਬ ਨਾਲ, ਮੇਰਾ ਬ੍ਰਦਰ ਟੌਹੜਾ ਸਾਹਿਬ ਨਾਲ, ਮੈਂ ਕੈਪਟਨ ਸਾਹਿਬ ਨਾਲ ਵੀ ਕੰਮ ਕੀਤਾ ਅਤੇ ਮੇਰੇ ਬ੍ਰਦਰ ਨੇ ਦੋ ਵਾਰੀ ਜੇਲ੍ਹਾਂ ਵੀ ਕੱਟੀਆਂ ਨੇ। ਲੁਧਿਆਣੇ ਜੇਲ੍ਹ 'ਚ ਜਦੋਂ ਆਪਣਾ ਜੋ ਲੱਗਿਆ ਸੀ ਸੰਤ ਲੌਂਗੋਵਾਲ ਸਾਹਿਬ ਦੇ ਧਰਮ ਯੁੱਧ ਮੋਰਚਾ ਲੱਗਿਆ ਸੀ, ਉਦੋਂ ਵੀ ਜੇਲ੍ਹ ਕੱਟੀ ਹੈ ਅਤੇ ਪਟਿਆਲੇ ਵੀ ਜੇਲ੍ਹ ਕੱਟੀ ਹੈ। ਅਤੇ ਮੈਂ ਅਕਾਲੀ ਦਲ ਨੂੰ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਬਹੁਤ ਧੰਨਵਾਦੀ ਹਾਂ sukhbir singh badal ਦਾ, ਸਾਡੇ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।